ਹਾਂਜੀ, ਕਿੱਦਾਂ ਹੋ ਸਾਰੇ ਜਾਣੇ? ਠੀਕ ਠਾਕ? ਸੋ ਬਹੁਤ ਜਗ੍ਹਾ ਦੇ ਵਿੱਚ ਤੀਆਂ ਦਾ ਫੰਕਸ਼ਨ ਹੈ ਜੀ ਜਿਹੜਾ ਸਟਾਰਟ ਹੋ ਚੁੱਕਿਆ। ਕਹਿਣ ਦਾ ਭਾਵ ਆਏ ਆ ਵੀ ਹਲੇ ਆਪਣੇ ਤਾਂ ਇੱਧਰ ਸੰਗਰਾਂਦ ਤੋਂ ਬਾਅਦ ਚੌਦਾਂ ਪੰਦਰਾਂ ਤਰੀਕ ਤੋਂ ਬਾਅਦ ਹੀ ਸਾਉਣ ਦਾ ਮਹੀਨਾ ਜਿਹੜਾ ਚੜੂਗਾ, ਸਾਉਣ ਮਹੀਨਾ ਦਿਨ ਤੀਆਂ ਦਾ, ਇਕੱਠੀਆਂ ਹੋ ਕੇ ਆਈਆਂ ਹਨਾ ਕੁੜੀਆਂ ਜਿਹੜੀਆਂ ਵੀ ਆਉਂਦੀਆਂ ਹੁੰਦੀਆਂ ਵਿਆਹ ਤੋਂ ਬਾਅਦ। ਸੋ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦੀ ਹਾਂ ਜੀ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਠੀਕ ਵੀ ਹੋਵੋਗੇ, ਮੈਨੂੰ ਪਤਾ ਸਭ ਦਾ। ਸੋ ਮੈਂ ਹਮੇਸ਼ਾ ਇੱਕੋ ਅਰਦਾਸ ਕਰਦੀ ਹੁੰਦੀ ਪ੍ਰਮਾਤਮਾ ਅੱਗੇ ਕਿ ਨੈਗੇਟਿਵ ਨਹੀਂ, ਪੋਜ਼ਿਟਿਵ ਨਹੀਂ, ਠੀਕ ਨਹੀਂ, ਪੋਜ਼ਿਟਿਵ ਹਮੇਸ਼ਾ ਰਹਿਣਾ ਚਾਹੀਦਾ ਬੰਦੇ ਨੂੰ, ਸੌਰੀ ਨੈਗੇਟਿਵ ਨਹੀਂ ਰਹਿਣਾ ਚਾਹੀਦਾ। ਕਿ ਹਾਂ, ਮੈਂ ਹਮੇਸ਼ਾ ਇੱਕੋ ਗੱਲ ਕਹਿੰਦੀ ਹੁੰਦੀ, ਬਾਬਾ ਜੀ ਕੋਈ ਨਹੀਂ, ਆਉਣ ਦੇ ਮੁਸੀਬਤਾਂ, ਪਰ ਉਹਦੇ ਨਾਲ ਸਾਨੂੰ ਲੜਨਾ ਸਿਖਾਈ, ਸਾਨੂੰ ਹਿੰਮਤ ਬਖਸ਼ੀ ਕਿ ਅਸੀਂ ਉਹਦੇ ਨਾਲ ਲੜ ਸਕੀਏ। ਸੋ ਇਹਦੇ ਵਿੱਚ ਕੋਈ ਵੀ ਪੋਜ਼ਿਟਿਵ ਗੱਲ ਨਹੀਂ ਜੀ ਹੈਗੀ ਇਸ ਕਰਕੇ। ਸੋ ਜੋ ਮੈਂ ਪਹਿਲਾਂ ਗੱਲ ਬੋਲੀ ਉਹ ਇਸ ਤਰ੍ਹਾਂ ਸੀਗੀ ਕਿਉਂਕਿ ਭੋਲੀ ਮਾਸੀ ਸਾਡੀ ਜਿਹੜੀ ਆਸਟ੍ਰੇਲੀਆ ਦੇ ਵਿੱਚ ਆ, ਉੱਥੇ ਤੀਆਂ ਦੀ ਸੈਲੀਬ੍ਰੇਸ਼ਨ ਹੋਈ ਸੀ। ਵੀਡੀਓਜ਼ ਦੇ ਕਲਿੱਪ ਜਿਹੜੇ ਮੇਰੇ ਨਾਲ ਸ਼ੇਅਰ ਕੀਤੇ ਉਹਨਾਂ ਨੇ, ਮੈਂ ਤੁਹਾਡੇ ਨਾਲ ਉਹ ਸ਼ੇਅਰ ਕਰਨ ਲੱਗੀ ਹਾਂ। ਤੇ ਭਾਈ ਜਿੱਤ ਕੇ ਆਏ ਆ, ਵਧਾਈਆਂ ਦੇ ਦਿਓ ਜੀ ਤੁਸੀਂ ਵੀ ਸਾਰੇ ਜਾਣੇ ਕਮੈਂਟਾਂ ਦੇ ਵਿੱਚ, ਤਾਂ ਕਿ ਉਹ ਹੋਰ ਵੀ ਉੱਥੋਂ ਦੀ ਵੀਡੀਓਜ਼ ਆਪਣੇ ਨਾਲ ਸ਼ੇਅਰ ਕਰੇ, ਆਪਾਂ ਦੇਖ ਸਕੀਏ, ਠੀਕ ਆ। ਸੋ ਇੰਸਟਾਗ੍ਰਾਮ, ਫੇਸਬੁੱਕ ਕਰ ਲਓ ਫੋਲੋ ਪਲੀਜ਼, ਤੇ ਸਬਸਕ੍ਰਾਈਬ ਵੀ ਕਰ ਲਿਓ, ਲਾਈਕ ਸ਼ੇਅਰ ਤਾਂ ਤੁਸੀਂ ਕਰਦੇ ਹੀ ਆ, ਪਤਾ ਨਹੀਂ ਕੀ ਬਣਦਾ। ਚਲੋ ਐਨੀਵੇਜ਼ ਕਰਦੇ ਹਾਂ ਜੀ ਫਿਰ ਆਪਾਂ ਵਲੌਗਿੰਗ ਦੀ ਸਟਾਰਟ। ਦੇਖਿਓ ਮਾਸੀ ਕਿੰਨੀ ਸੋਹਣੀ ਲੱਗ ਰਹੀ ਹੈ ਫਿਰ। ਓਕੇ ਫਿਰ।
ਚੰਨ ਵੇ ਕੇ ਉੱਤੇ ਲੈ ਕੇ ਅੰਬ ਰਸੀਆ, ਚੰਨ ਵੇ ਕੇ ਉੱਤੇ ਲੈ ਕੇ ਅੰਬ ਰਸੀਆ। ਮੇਰੇ ਨਾਲ ਨਾਲ ਗਾਉਣਾ ਤੇ ਕਿੱਦਾਂ ਗਾਉਣਾ? ਚੰਨ ਵੇ ਕੇ ਉੱਤੇ ਲੈ, ਓਏ ਹੋਏ ਕੇ ਉੱਤੇ ਲੈ, ਚੰਨ ਵੇ ਕੇ ਉੱਤੇ ਲੈ, ਗਲ ਪਾ ਕੇ ਬਸ ਕਟਕਾਰੀ ਮੁਰੱਬਿਆਂ ਵਾਲੀ ਬਈ ਸ਼ੌਂਕਣ। ਚੰਨ ਵੇ ਕੇ ਸ਼ੌਂਕਣ, ਓਏ ਹੋਏ ਕੇ ਸ਼ੌਂਕਣ, ਮੈਂ ਧੋ ਕੇ ਝਾਂਜਰਾਂ ਪਾਉਂਦੀ ਵੇਲਦੀ ਆਉਂਦੀ ਬਈ ਸ਼ੌਂਕਣ। ਚੰਨ ਵੇ ਕੇ ਸ਼ੌਂਕਣ, ਓਏ ਹੋਏ ਕੇ ਸ਼ੌਂਕਣ ਵੇਲੇ ਦੀ।
ਵੇਖੀ ਤਲਵਾਰ ਹੋ ਕੇ ਕਿੱਥੇ ਚੱਲੇ ਹੋ, ਨਾਲੇ ਕੱਲੇ ਕੱਲੇ ਹੋ।
ਚੰਨ ਵੇ ਕੇ ਉੱਤੇ ਲੈ ਕੇ ਅੰਬ ਰਸੀਆ। ਜਿਹਨੇ ਪੱਟ ਕੇ ਚੜਾਈ ਹੋਈ ਆ।
ਸ਼ਰਬਤ ਦਾ ਖੂਹ ਤੱਕਣੀ ਮੇਰੀ ਮੇਰੀ ਵੇ ਮਿੱਠੇ ਸ਼ਰਬਤ ਦਾ ਖੂਹ। ਜਦ ਵੇਖ ਮਿਲੇ ਅੰਬਰਸੀਆ।